ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਕੀ ਸਾਜੀ ਨਿਵਾਜੀ ਸਾਧ ਸੰਗਤ ਜੀਓ, ਆਪ ਜੀ ਸਾਖੀ ਸਰਵਣ ਕਰ ਰਹੇ ਹੋ। ਕਿਰਪਾਲੂ ਦਇਆਲੂ ਪਹਿਲੇ ਪਾਤਸ਼ਾਹ ਧੰਨ ਧੰਨ ਸ੍ਰੀ Guru Nanak Dev ji ਮਹਾਰਾਜ, ਉਹਨਾਂ ਦੀ ਉਦਾਸੀਆਂ ਦੇ ਦੌਰਾਨ ਜੋ ਸੇਵਾ ਤੋਂ ਵਾਂਝੇ ਮਨੁੱਖ ਸਨ, ਉਹਨਾਂ ਦੀ ਸਾਖੀ ਸਰਵਣ ਆਪ ਜੀ ਕਰ ਰਹੇ ਹੋ। ਸਾਖੀ ਇਸ ਤਰ੍ਹਾਂ ਹੈ। ਧੰਨ ਧੰਨ ਸ੍ਰੀ Guru Nanak Dev ji ਮਹਾਰਾਜ ਸੰਸਾਰ ਨੂੰ ਤਾਰਦੇ ਹੋਏ ਜੰਗਲ ਵਿੱਚ ਮੰਗਲ ਲਾਈ ਬੈਠੇ ਸਨ। ਭਾਈ ਮਰਦਾਨੇ ਜੀ ਨੂੰ ਹੁਕਮ ਹੋਇਆ ਕਿ ਰਬਾਬ ਵਜਾ, ਕਾਈ ਸਿਫਤ ਕਰਤਾਰ ਦੀ ਕਰੀਏ। ਰਬਾਬ ਵਜਾਉਣ ਤੋਂ ਸੋਹਣੇ ਇਲਾਹੀ ਰੰਗ ਵਿੱਚ ਬਾਣੀ ਇਲਾਪੀ। ਪਸ਼ੂ ਪੰਛੀ ਵੀ ਸੁਣ ਕੇ ਪਾਸ ਆ ਬੈਠੇ। ਬ੍ਰਿਛਾਂ ਵਿੱਚੋਂ ਰਸ ਚੋਣ ਲੱਗਾ। ਦੇਵਤੇ ਵੀ ਆਏ ਤੇ ਸੁਣ ਕੇ ਨਿਹਾਲ ਹੋਏ। ਫਿਰ ਹਜ਼ੂਰ ਦੇ ਨੇਤਰ ਕਵਲ ਖੁੱਲ੍ਹੇ। ਉੱਥੋਂ ਕੁਝ ਦੂਰ ਮਨੁੱਖ ਦੀ ਲੋਥ ਪਈ ਨੂੰ ਇੱਕ ਬਘਿਆੜ, ਜਿਸ ਦਾ ਇਹ ਖਾਜਾ ਸੀ, ਤਿੰਨ ਚਾਰ ਵਾਰੀ ਵੱਖ-ਵੱਖ ਅੰਗਾਂ ਨੂੰ ਸੁੰਘ ਕੇ ਮੁੜਿਆ। ਤਾਂ ਵਾਪਸ ਜਾਂਦਾ ਵੇਖ ਕੇ ਭਾਈ ਮਰਦਾਨੇ ਨੇ ਬੇਨਤੀ ਕੀਤੀ ਅਤੇ ਗੁਰੂ ਜੀ ਨੂੰ ਪੁੱਛਿਆ, ਗੁਰੂ ਜੀ, ਇਹ ਕੀ ਕੌਤਕ ਹੈ? ਬਘਿਆੜ ਨੇ ਮੁਰਦਾ ਕਿਉਂ ਨਹੀਂ ਖਾਧਾ? ਸੁੰਘ ਕੇ ਕਿਉਂ ਹਟ ਜਾਂਦਾ ਰਿਹਾ? ਕਿਉਂ ਦੂਰ ਚਲੇ ਜਾਂਦਾ ਰਿਹਾ ਹੈ? ਕਿਉਂ ਤਿੰਨ ਚਾਰ ਵਾਰ ਬਘਿਆੜ ਉਸ ਦੀ ਪਈ ਹੋਈ ਲੋਥ ਤੋਂ ਦੂਰ ਚਲੇ ਜਾਂਦਾ ਸੀ? ਹਜ਼ੂਰ ਨੇ ਫਰਮਾਇਆ, ਭਾਈ, ਧੁਰ ਕੀ ਬਾਣੀ ਜਿਨ੍ਹਾਂ ਨੇ ਸੁਣੀ, ਉਹਨਾਂ ਦੇ ਪਾਪ ਨਿਵਰਤ ਹੋਏ, ਮਨ ਪਵਿੱਤਰ ਹੋਏ ਅਤੇ ਪਿਛਲੀ ਸੋਝੀ ਹੋਈ ਹੈ। ਇਹ ਬਘਿਆੜ ਭਾਵੇਂ ਭੁੱਖਾ ਹੈ, ਮੁਰਦੇ ਨੂੰ ਖਾਣ ਆਇਆ ਸੀ, ਗੁਰਬਾਣੀ ਸੁਣਿਆ ਮਨ ਪਵਿੱਤਰ ਹੋਣ ਕਰਕੇ ਇਸ ਨੂੰ ਪਿਛਲੇ ਜਨਮ ਦਾ ਗਿਆਨ ਹੈ ਕਿ ਮੈਂ ਇਸ ਪਾਪ ਕਰਕੇ ਮਾਸਾਹਾਰੀ ਪਸ਼ੂ ਬਣਿਆ ਹਾਂ। ਇਸ ਮੁਰਦੇ ਦੇ ਪੈਰ, ਹੱਥ, ਸਿਰ, ਅੱਖਾਂ, ਮੁਖ ਸੁੰਘ ਕੇ ਵੇਖਿਆ ਹੈ ਕਿ ਇਸ ਦੇ ਇਹ ਅੰਗ ਪਵਿੱਤਰ ਹੋਣ ਤਾਂ ਖਾਵਾਂ।
ਨਹੀਂ ਤਾਂ ਨਾ ਖਾਵਾਂ। ਪਰ ਇਹ ਮਨੁੱਖ ਪੈਰਾਂ ਨਾਲ ਤੁਰ ਕੇ ਕਦੇ ਸੰਗਤ ਵਿੱਚ ਨਹੀਂ ਗਿਆ, ਸਗੋਂ ਚੋਰੀ ਜਾਰੀ ਲਈ ਭਟਕਦਾ ਰਹਿਣ ਕਰਕੇ ਇਸ ਦੇ ਪੈਰ ਅਪਵਿੱਤਰ ਹਨ। ਹੱਥਾਂ ਨਾਲ ਸੇਵਾ ਨਹੀਂ ਕੀਤੀ, ਅੱਖਾਂ ਨਾਲ ਸੰਗਤ ਦੇ ਦਰਸ਼ਨ ਨਹੀਂ ਕੀਤੇ, ਸਤ ਸੰਗਤ ਅੱਗੇ ਝੁਕਿਆ ਨਹੀਂ। ਮਨੁੱਖ ਵਿੱਚ ਨਾਮ ਜਪਣ ਦੀ ਥਾਂ ਮੰਦ ਵਾਸ਼ਨਾ ਤੇ ਭੈੜੇ ਸੰਕਲਪ ਸਨ। ਗੁਰ ਸੇਵਾ ਕਰਕੇ ਸਰੀਰ ਸਫਲਾ ਹੁੰਦਾ ਹੈ। ਸੇਵਾ ਕੀਤੇ ਬਿਨਾਂ ਜਨਮਾਂ ਜਨਮਾਂਤਰਾਂ ਦੇ ਦੁੱਖ, ਤਕਲੀਫ, ਦਲਿੱਦਰ ਭੋਗਣੇ ਪੈਂਦੇ ਹਨ। ਗੁਰੂ ਜੀ ਨੇ ਫਰਮਾਇਆ, ਮਿਰਤਕ ਬੇਮੁਖਨ ਨਹਿ ਕੀਨੋ ਸਤ ਸੰਗ, ਆਸ ਨਾ ਦਰਸ਼ਨ ਸੰਤ ਕਬ ਹਿਰਦੇ ਨ ਹਰ ਕੋ ਰੰਗ। ਚੌਪਈ। ਹਸਤਨ ਸੋ ਕਬ ਟਹਿਲ ਨਾ ਕੀਨੀ, ਹਰ ਜਸ ਸੁਨ ਸ਼ਰਵਨਨ ਨਹਿ ਦੀਨੀ। ਜਾਣੇ ਸਭੈ ਅੰਗ ਅਪਵਿੱਤ, ਹਿਸ ਖਾਵਨ ਤੇ ਹੋਏ ਅਧੋਗਤ। ਗੁਰੂ ਸਾਹਿਬ ਨੇ ਇਹ ਦੋਹਰਾ ਉਸ ਜਗ੍ਹਾ ਤੇ ਫਰਮਾਇਆ ਅਤੇ ਬਾਲੇ ਨੂੰ ਸੋਝੀ ਹੋਈ ਕਿ ਨਾਮ ਜਪਣ ਵਿੱਚ ਕਿੰਨੀ ਸ਼ਕਤੀ ਹੈ। ਨਾਮ ਜਪਣ ਦੇ ਕਾਰਨ ਜਮਦੂਤ ਨੇੜੇ ਨਹੀਂ ਆਉਂਦੇ। ਗੁਰੂ ਜੀ ਨੇ ਇਸ ਸਾਖੀ ਰਾਹੀਂ ਸਾਨੂੰ ਸਮਝਾਉਣਾ ਕੀਤਾ ਹੈ। ਸਾਨੂੰ ਵੀ ਗੁਰੂ ਦੇ ਲੜ ਲੱਗਣਾ ਜ਼ਰੂਰੀ ਹੈ, ਗੁਰੂ ਦੇ ਲੜ ਲੱਗਣਾ ਚਾਹੀਦਾ ਹੈ। ਅੰਮ੍ਰਿਤ ਵੇਲੇ ਦੀ ਸੰਭਾਲ ਕਰਨੀ ਚਾਹੀਦੀ ਹੈ। ਆਪਣੇ ਬੱਚਿਆਂ ਨੂੰ ਗੁਰਬਾਣੀ ਪੜ੍ਹਨ, ਗੁਰੂ ਦੀਆਂ ਸਾਖੀਆਂ ਸੁਣਾਉਣ ਅਤੇ ਗੁਰੂ ਦੇ ਨਾਲ ਪਿਆਰ ਕਰਨ ਦਾ ਸਲੀਕਾ ਸਿਖਾਉਣਾ ਚਾਹੀਦਾ ਹੈ। ਜੋ ਵੀ ਅਸੀਂ ਘਰ ਵਿੱਚ ਕਾਰਜ ਕਰਦੇ ਹਾਂ, ਜਿਸ ਤਰ੍ਹਾਂ ਦੇ ਕਾਰਜ ਅਸੀਂ ਘਰ ਵਿੱਚ ਕਰਾਂਗੇ, ਉਸੇ ਤਰ੍ਹਾਂ ਬੱਚੇ ਸਿੱਖਣਗੇ। ਗੁਰੂ ਜੀ ਦਾ ਫਰਮਾਨ ਹੈ ਕਿ ਬਾਣੀ ਅੰਮ੍ਰਿਤ ਵੇਲੇ ਗਾਵਿਆ ਸੁਣਿਆ ਮਨ ਰਖਿਆ ਭਾਉ।
ਬਾਣੀ ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੇ ਸੇਵਕ ਜਨ ਮਾਨੇ, ਪ੍ਰਤੱਖ ਗੁਰੂ ਨਿਸਤਾਰੇ। ਗੁਰੂ ਸਾਹਿਬ ਜੀ ਨੇ ਸਾਨੂੰ ਉਪਦੇਸ਼ ਕੀਤਾ ਹੈ ਕਿ ਅੰਮ੍ਰਿਤ ਵੇਲੇ ਦੀ ਸੰਭਾਲ ਕਰ, ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ। ਅੰਮ੍ਰਿਤ ਵੇਲਾ ਸੰਭਾਲ ਕਰ, ਮਾੜੇ ਕਰਮਾਂ ਨੂੰ ਛੱਡ ਕੇ ਚੰਗੇ ਕਰਮਾਂ ਵੱਲ ਧਿਆਨ ਦੇ, ਗੁਰੂ ਦੀ ਬਾਣੀ ਪੜ੍ਹਿਆ ਕਰ। ਜੇ ਅਸੀਂ ਗੁਰਬਾਣੀ ਪੜ੍ਹਾਂਗੇ ਤਾਂ ਹੀ ਸਾਡੇ ਬੱਚੇ ਵੀ ਇਸੇ ਰਾਹ ਉੱਤੇ, ਇਸੇ ਲੀਹ ਉੱਤੇ ਚੱਲ ਪੈਣਗੇ ਅਤੇ ਸਾਨੂੰ ਵੀ ਗੁਰੂ ਬਾਬਿਆਂ ਦੀਆਂ ਸਾਖੀਆਂ, ਗੁਰੂਆਂ ਦੀਆਂ ਇਤਿਹਾਸ, ਜਨਮ ਸ਼ਹੀਦੀ, ਸਿੱਖਾਂ ਦੀ ਸ਼ਹੀਦੀ ਪੜ੍ਹਨੀ ਤੇ ਸੁਣਨੀ ਜ਼ਰੂਰੀ ਹੈ, ਤਾਂ ਜੋ ਇਤਿਹਾਸ ਸਾਨੂੰ ਪਤਾ ਲੱਗ ਚੱਲੇ ਅਤੇ ਅਸੀਂ ਵੀ ਆਪਣੇ ਬੱਚਿਆਂ ਨੂੰ ਕੁਝ ਦੱਸ ਸਕੀਏ। ਬੇਅੰਤ ਭੁੱਲਾਂ ਦੀ ਖਿਮਾ ਬਖਸ਼ਣੀ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।